ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਜੋ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਗਿਆਨ ਦੇ ਮਹਾਨ ਮਹਾਨ ਸਾਗਰ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਛਤਰ ਛਾਇਆ ਹੇਠ ਬੈਠ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਨਾਲ, ਗੁਰਬਾਣੀ ਦੇ ਨਾਲ ਜੁੜਨ ਦਾ ਆਪਾਂ ਯਤਨ ਕਰ ਰਹੇ ਹਾਂ। ਨਵਾਂ ਮਹੀਨਾ ਸ਼ੁਰੂ ਹੋ ਰਿਹਾ ਹੈ, ਮੱਘਰ ਦਾ ਮਹੀਨਾ ਸ਼ੁਰੂ ਹੋ ਰਿਹਾ ਹੈ, ਕੱਤਕ ਦਾ ਮਹੀਨਾ ਗਿਆ ਹੈ। ਅਰਦਾਸ ਕਰਨੀ ਹੈ, ਸਤਿਗੁਰੂ ਜੀ ਕਿਰਪਾ ਕਰਿਓ, ਚੜ੍ਹਿਆ ਮਹੀਨਾ ਸੁਖ ਆਨੰਦ ਦੇ ਨਾਲ ਵਰਤਾਇਓ, ਨਗਰ ਖੇੜੇ ਸੁਖ ਆਨੰਦ ਵਰਤਾਇਓ। ਇਹਦੇ ਨਾਲ ਨਾਲ ਹੀ ਅਰਦਾਸ ਇਹ ਵੀ ਕਰਨੀ ਹੈ, ਪਾਤਸ਼ਾਹ ਜੀ ਸਾਡੇ ਹਿਰਦੇ ਦੇ ਵਿੱਚ ਨਾਮ ਵਸ ਜੇ, ਬੰਦਗੀ ਵਸ ਜੇ, ਸਿਮਰਨ ਵਸ ਜਾਵੇ। ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਉਪਦੇਸ਼ ਪਾਤਸ਼ਾਹ ਜੀ ਕਰਦੇ ਨੇ, ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਉਹੀ ਇਸ ਮਹੀਨੇ ਦੇ ਵਿੱਚ ਸੋਹਣੇ ਨੇ, ਸੋਹਣੇ ਲੱਗਣਗੇ ਜਿਹੜੇ ਗੁਰੂ ਦੇ ਨੇੜੇ ਬੈਠਣਗੇ, ਜਿਹੜੇ ਗੁਰੂ ਦੇ ਨੇੜੇ ਹੋਣਗੇ। ਨੇੜੇ ਹੋਣ ਦਾ ਇਹ ਨਹੀਂ ਕਿ ਮੱਥਾ ਟੇਕ ਲਿਆ ਬੈਠ ਗਏ, ਨਹੀਂ ਪਿਆਰ ਵਾਲਿਓ, ਨੇੜੇ ਹੋਣ ਦਾ ਮਤਲਬ ਇਹ ਹੈ ਜੋ ਗੁਰੂ ਹੁਕਮ ਕਰਦਾ ਹੈ ਉਹਨੂੰ ਮੰਨ ਰਹੇ ਹਾਂ ਜਾਂ ਨਹੀਂ ਮੰਨ ਰਹੇ ਹਾਂ। ਮੱਥਾ ਟੇਕਦਿਆਂ ਤੇ ਦਸ ਵੀਹ ਪੱਚੀ ਤੀਹ ਸਾਲ ਹੋ ਗਏ ਆਪਾਂ ਨੂੰ ਪਿਆਰ ਵਾਲੇ, ਪਰ ਇਹ ਵੇਖਣਾ ਹੈ ਜਿਹਨੂੰ ਮੱਥਾ ਟੇਕ ਰਹੇ ਹਾਂ, ਜਿਹਨੂੰ ਸੀਸ ਨਵਾ ਰਹੇ ਹਾਂ, ਉਹਦੀ ਗੱਲ ਹਿਰਦੇ 'ਚ ਧਾਰਨ ਕੀਤੀ ਹੈ ਜਾਂ ਨਹੀਂ ਕੀਤੀ ਹੈ। ਜਿੱਧਰ ਨੂੰ ਗੁਰੂ ਨੇ ਸਾਨੂੰ ਤੋਰਿਆ ਹੈ ਉਧਰ ਨੂੰ ਅਸੀਂ ਤੁਰੇ ਹਾਂ ਜਾਂ ਅਜੇ ਵੀ ਸਾਡਾ ਰਾਹ ਉਹੀ ਹੈ ਪਹਿਲਾਂ ਵਾਲਾ। ਇਹ ਮਤਲਬ ਹੈ ਗੁਰੂ ਦੇ ਨੇੜੇ ਬੈਠਣ ਦਾ। ਜਿਹੜੇ ਗੁਰੂ ਦੇ ਨੇੜੇ ਆ ਗਏ ਫਿਰ ਗੁਰੂ ਕਿਰਪਾ ਕਰਦਾ ਉਹਨਾਂ ਨੂੰ ਕਿਤੇ ਹੋਰ ਨਹੀਂ ਜਾਣ ਦਿੰਦਾ। ਇਹੋ ਜਿਹੀ ਉਹਨਾਂ ਦੀ ਬਾਂਹ ਫੜਦਾ ਹੈ ਉਹ ਗੁਰੂ ਫਿਰ ਸੰਸਾਰ ਸਾਗਰ ਤੋਂ ਹੀ ਪਾਰ ਕਰ ਦਿੰਦਾ ਹੈ। ਬਸ ਲੋੜ ਹੈ ਗੁਰੂ ਦੇ ਕੋਲ ਬੈਠਣ ਦੀ, ਗੁਰੂ ਦੇ ਨੇੜੇ ਬੈਠਣ ਦੀ। ਕਰੋ ਗੁਰੂ ਦੇ ਨਾਲ ਗੱਲਾਂ, ਗੁਰੂ ਜਵਾਬ ਦਿੰਦਾ ਹੈ ਪਿਆਰ ਵਾਲੇ। ਅਥਾਹ ਸਾਗਰ ਸਮੁੰਦਰ ਗੁਰਬਾਣੀ ਦਾ ਤੁਹਾਡੇ ਕੋਲ ਮੌਜੂਦ ਹੈ। ਪੁੱਛੋ ਸਵਾਲ ਗੁਰੂ ਨੂੰ, ਹਰ ਇੱਕ ਸਵਾਲ ਦਾ ਤੁਹਾਡੇ ਜਵਾਬ ਹੈ ਗੁਰੂ ਕੋਲ। ਮਨ ਦੇ ਵਿੱਚ ਚਾਅ ਪੈਦਾ ਕਰੀਏ, ਪਾਤਸ਼ਾਹ ਜੀ ਤੇਰੇ ਕੋਲ ਬੈਠਣਾ ਹੈ। ਮੰਗਣ ਤੇ ਹਰ ਰੋਜ਼ ਆ ਰਹੇ ਹਾਂ, ਕਦੇ ਸਤਿਗੁਰਾਂ ਨੂੰ ਗੱਲ ਕਰਨ ਵਾਸਤੇ, ਮਿਲਣ ਵਾਸਤੇ ਆ ਕੇ ਵੇਖੋ, ਗੁਰੂ ਨੇ ਖੁਸ਼ ਹੋ ਕੇ ਗਲਵੱਕੜੀ ਦੇ ਵਿੱਚ ਲੈ ਲੈਣਾ ਹੈ। ਕੋਲ ਬੈਠਣ ਦਾ ਮਤਲਬ ਇਹ ਹੈ, ਪਾਤਸ਼ਾਹ ਜੀ ਜੋ ਹੁਕਮ ਤੂੰ ਸਾਨੂੰ ਕਰ ਰਿਹਾ ਸਾਨੂੰ ਮਨਜ਼ੂਰ ਹੈ। ਜਿਹੜੇ ਕੋਲ ਬੈਠ ਗਏ ਨੇ ਫਿਰ ਉਹਨਾਂ ਦਾ ਬੇੜਾ ਵੀ ਗੁਰੂ ਨੇ ਪਾਰ ਕਰ ਦਿੱਤਾ ਹੈ। ਗੁਰੂ ਨੇ ਉਹਨਾਂ ਦੀ ਜ਼ਿੰਦਗੀ ਦੇ ਬੇੜੇ ਨੂੰ ਪਾਰ ਲੰਘਾ ਦਿੱਤਾ ਜਿਹੜੇ ਕੋਲ ਆਏ ਨੇ। ਜਿਹੜੇ ਛੱਡ ਕੇ ਚਲੇ ਗਏ ਨੇ ਪੈਂਦੇ ਖਾਂ ਵਰਗੇ, ਫਿਰ ਉਹਨਾਂ ਦੀ ਹਾਲਤ ਤੁਸੀਂ ਆਪ ਇਤਿਹਾਸ ਸਾਰਾ ਜਾਣਦੇ ਹੋ ਕਿਵੇਂ ਹੋਈ ਹੈ। ਉਹ ਮੌਤ ਨੂੰ ਪਿਆਰੇ ਹੋ ਗਏ ਨੇ। ਪਰ ਗੁਰੂ ਫਿਰ ਵੀ ਕਿਰਪਾ ਕਰਦਾ ਹੈ, ਉਹਨਾਂ ਨੂੰ ਫਿਰ ਵੀ ਗੁੱਟ ਦਾ ਸਿਰਹਾਣਾ ਦਿੰਦਾ ਹੈ। ਗੁਰੂ ਕਿਰਪਾ ਕਰਦਾ ਹੈ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ, ਉਹਨਾਂ ਦੀ ਸੋਭਾ ਨਹੀਂ ਬਿਆਨ ਕੀਤੀ ਜਾ ਸਕਦੀ ਜਿਨ੍ਹਾਂ ਦਾ ਮਿਲਾਪ ਗੁਰੂ ਦੇ ਨਾਲ ਹੋ ਗਿਆ ਹੈ।
ਜਿਨ੍ਹਾਂ ਨੇ ਗੁਰੂ ਦੇ ਨਾਲ ਮਿਲਾਪ ਕਰ ਲਿਆ, ਉਹਨਾਂ ਦੀ ਸ਼ੋਭਾ ਕਹੀ ਨਹੀਂ ਜਾ ਸਕਦੀ। ਸਾਰਾ ਸੰਸਾਰ ਉਹਨਾਂ ਦੀ ਉਸਤਤ ਕਰਦਾ ਹੈ, ਪੰਦਰਾਂ ਭਗਤਾਂ ਦੀ ਉਸਤਤ ਸੰਸਾਰ ਕਰਦਾ ਹੈ ਪਿਆਰ ਵਾਲਿਓ। ਉਹਨਾਂ ਨੇ ਗੁਰਬਾਣੀ ਦੇ ਨਾਲ ਜੁੜਨਾ ਕੀਤੀ, ਗੁਰੂ ਦੇ ਨਾਲ ਜੁੜਨਾ ਕੀਤੀ। ਉਹਨਾਂ ਕੋਲ ਇੰਨੀ ਦੌਲਤ ਨਹੀਂ ਸੀ। ਕੋਈ ਕਿਸੇ ਨੂੰ ਧਨ ਕਰਕੇ ਜਾਣਦਾ ਹੈ, ਕੋਈ ਕਿਸੇ ਨੂੰ ਸ਼ੌਹਰਤ ਕਰਕੇ ਜਾਣਦਾ ਹੈ, ਕੋਈ ਕਿਸੇ ਨੂੰ ਨਾਮ ਕਰਕੇ ਜਾਣਦਾ ਹੈ, ਪਰ ਉਹ ਭਗਤ ਉਹ ਨੇ ਜਿਨ੍ਹਾਂ ਨੂੰ ਰੱਬ ਦੇ ਨਾਂ ਕਰਕੇ ਜਾਣਿਆ ਜਾਂਦਾ ਹੈ, ਬੰਦਗੀ ਕਰਕੇ ਜਾਣਿਆ ਜਾਂਦਾ ਹੈ। ਝਾਤੀ ਮਾਰ ਕੇ ਵੇਖੋ ਭਗਤਾਂ 'ਚ ਕਿੰਨੀ ਕੁ ਉਹਨਾਂ ਦੇ ਕੋਲ ਦੌਲਤ ਸੀਗੀ, ਨਹੀਂ ਸੀ ਪਿਆਰ ਵਾਲੇ। ਭਗਤ ਕਬੀਰ ਜੀ ਵਰਗੇ, ਕੋਈ ਕੱਪੜਾ ਬੁਣਨਾ, ਕੋਈ ਵੇਚ ਆਣਾ, ਉਹਦੇ ਨਾਲ ਗੁਜ਼ਾਰਾ ਕਰ ਲੈਣਾ। ਭਗਤ ਰਵਿਦਾਸ ਜੀ ਵਰਗੇ, ਪਤਾ ਨਹੀਂ ਦਿਨੇ ਦੋ ਚਾਰ ਜੁੱਤੀਆਂ ਗੰਢ ਸੀ, ਪਤਾ ਨਹੀਂ ਪਿਆਰ ਵਾਲੇ, ਪਰ ਰੱਬ ਦਾ ਨਾਂ ਸੀ ਅੰਦਰ। ਵੱਡੇ ਵੱਡੇ ਰਾਜੇ ਆ ਕੇ ਇਹਨਾਂ ਦੇ ਚਰਨਾਂ ਦੇ ਵਿੱਚ ਝੁਕੇ ਨੇ। ਕੋਲ ਬੈਠ ਜਾਈਏ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੀਸ ਨਵਾ ਦਈਏ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਗੁਰੂ ਨੇ ਮਨ ਦੇ ਵੀ ਵਹਿਮਾਂ ਨੂੰ ਖਤਮ ਕਰ ਦੇਣਾ ਹੈ, ਤੇਰੇ ਤਨ ਦੇ ਰੋਗਾਂ ਨੂੰ ਵੀ ਦੂਰ ਕਰ ਦੇਣਾ ਹੈ, ਸਾਰਾ ਕੁਝ ਗੁਰੂ ਨੂੰ ਭੇਟਾ ਕਰ ਦਿਆਂਗੇ। ਹੇ ਬਾਦਸ਼ਾਹ ਜੀ, ਮੈਂ ਸਭ ਕੁਝ ਛੋੜ ਪ੍ਰਭੂ ਤੂੰ ਹੀ ਧਿਆਇਆ, ਮੈਂ ਤੇਰੇ ਕੋਲ ਆਇਆ ਹਾਂ। ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਮੇਰਾ ਮਨ ਵੀ ਤੇਰਾ ਹੈ, ਤਨ ਵੀ ਤੇਰਾ ਹੈ, ਧਨ ਵੀ ਤੇਰਾ ਹੈ, ਤੂੰ ਮੇਰਾ ਠਾਕੁਰ ਹੈ, ਮੈਂ ਤੇ ਤੇਰੇ ਚਰਨਾਂ ਦਾ ਦਾਸ ਹਾਂ। ਜਦੋਂ ਇਹ ਭਾਵਨਾ ਅੰਦਰ ਬਣ ਜਾਏਗੀ, ਗੁਰੂ ਨੇ ਕਿਰਪਾ ਕਰ ਦੇਣੀ ਹੈ। ਭਾਵਨਾ ਬਣਾਉਣੀ ਪਵੇਗੀ ਪਿਆਰ ਵਾਲਿਓ। ਫਿਰ ਪਾਤਸ਼ਾਹ ਜੀ ਕਹਿੰਦੇ ਸੰਗ ਸਾਧ ਸਹੇਲੜੀਆਂ, ਮਿੱਤਰ ਦੀ ਗੱਲ ਕਰਦੇ ਨੇ। ਤੇਰੇ ਮਿੱਤਰ ਕਿਵੇਂ ਦੇ ਹੋਣ? ਮਿੱਤਰ ਉਹ ਹੋਣ ਜਿਹੜੇ ਤੈਨੂੰ ਗੁਰੂ ਦੇ ਚਰਨਾਂ ਦੇ ਵਿੱਚ ਲੈ ਕੇ ਜਾਣ। ਬੜੇ ਤਰ੍ਹਾਂ ਦੇ ਮਿੱਤਰ ਦੁਨੀਆ ਦੇ ਵਿੱਚ ਮੌਜੂਦ ਨੇ। ਕੁਝ ਉਹ ਨੇ ਜਿਹੜੀ ਮਾੜੀ ਸੰਗਤ ਵਿੱਚ ਤੈਨੂੰ ਬਾਂਹ ਫੜ ਕੇ ਲੈ ਕੇ ਜਾਂਦੇ, ਭਾਈ ਆ ਚੱਲੀਏ। ਪਰ ਮਿੱਤਰ ਪਾਤਸ਼ਾਹ ਜੀ ਕਹਿੰਦੇ ਨੇ ਇਹੋ ਜਿਹੇ ਹੋਵਣ ਤੇਰੀ ਬਾਂਹ ਫੜਨ ਤੇ ਤੈਨੂੰ ਗੁਰੂ ਦੀ ਸੰਗਤ ਵਿੱਚ ਲੈ ਕੇ ਜਾਣ। ਆ ਭਾਈ ਸੰਗਤ ਕਰੀਏ, ਕੀਰਤਨ ਸੁਣੀਏ, ਗੁਰੂ ਦੀ ਗੱਲ ਸੁਣੀਏ, ਜੀਵਨ ਦੀ ਘੜੀਆਂ ਨੂੰ ਸਫਲੀਆਂ ਕਰੀਏ। ਇਹੋ ਜਿਹੇ ਮਿੱਤਰ ਤੈਨੂੰ ਚਾਹੀਦੇ ਨੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਉੱਤੇ ਗੱਲ ਪਾਤਸ਼ਾਹ ਜੀ ਨੇ ਪਹਿਲੇ ਬੰਦ ਦੇ ਵਿੱਚ ਇਹ ਕੀਤੀ ਹੈ, ਜਿਹੜੇ ਗੁਰੂ ਦੇ ਨੇੜੇ ਨੇ ਉਹਨਾਂ ਦੀ ਹਾਲਤ ਕੀ ਹੈ? ਉਹ ਪ੍ਰਵਾਨ ਹੋ ਗਏ ਨੇ, ਗੁਰੂ ਉਹਨਾਂ ਤੇ ਕਿਰਪਾ ਕਰਦਾ ਹੈ। ਹੁਣ ਗੱਲ ਉਹ ਹੈ ਜਿਹੜੇ ਸਤਿਗੁਰਾਂ ਤੋਂ ਦੂਰ ਨੇ, ਚਰਨਾਂ ਤੋਂ ਦੂਰ ਨੇ, ਸੰਗਤ ਤੋਂ ਦੂਰ ਨੇ, ਗੁਰੂ ਤੋਂ ਦੂਰ ਹੋ ਜਾਂਦੇ ਨੇ, ਉਹਨਾਂ ਦਾ ਹਾਲ ਕੀ ਹੁੰਦਾ ਹੈ? ਪਾਤਸ਼ਾਹ ਜੀ ਕਹਿੰਦੇ ਨੇ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜਿਹੜੇ ਸੰਗਤ ਤੋਂ, ਸਾਧ ਸੰਗਤ ਤੋਂ ਦੂਰ ਭੱਜਦੇ ਨੇ, ਉਹ ਫਿਰ ਇਕੱਲੇ ਰਹਿ ਜਾਂਦੇ ਨੇ, ਉਹ ਇਕੱਲੇ ਰਹਿ ਜਾਂਦੇ ਨੇ। ਇੱਕ ਪਾਸੇ ਉਹ ਨੇ ਜਿਨ੍ਹਾਂ ਕੋਲ ਨਾਮ ਦੀ ਬਰਕਤ ਹੈ, ਨਾਮ ਦਾ ਧਨ ਹੈ, ਉਹਨਾਂ ਨੂੰ ਭਾਵੇਂ ਜੰਗਲ ਦੇ ਵਿੱਚ ਇਕੱਲੇ ਛੱਡ ਦਿਓ, ਸੁਨਸਾਨ ਜਗ੍ਹਾ ਤੇ ਛੱਡ ਦਿਓ, ਉਹ ਫਿਰ ਵੀ ਉਹ ਰੱਬ ਪਰਮਾਤਮਾ ਕਰਕੇ ਚੜ੍ਹਦੀ ਕਲਾ ਦੇ ਵਿੱਚ ਨੇ।
ਉਹ ਇਕੱਲੇ ਨਹੀਂ, ਉਹਨਾਂ ਕੋਲ ਬੰਦਗੀ ਹੈ, ਉਹਨਾਂ ਕੋਲ ਸੰਗਤ ਹੈ, ਉਹਨਾਂ ਕੋਲ ਗੁਰੂ ਦਾ ਪਿਆਰ ਹੈ। ਪਰ ਦੂਜੇ ਪਾਸੇ ਉਹ ਨੇ ਜਿਹੜੇ ਸੰਗਤ ਤੋਂ ਭੱਜ ਗਏ ਨੇ, ਗੁਰੂ ਤੋਂ ਭੱਜਦੇ ਨੇ, ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਆਉਂਦੇ। ਪਾਤਸ਼ਾਹ ਜੀ ਕਹਿੰਦੇ ਉਹ ਫਿਰ ਇਕੱਲੇ ਹੀ ਰਹਿ ਜਾਂਦੇ ਨੇ, ਕੋਈ ਉਹਨਾਂ ਦੀ ਗੱਲ ਸੁਣਨ ਵਾਲਾ ਹੁੰਦਾ ਹੀ ਨਹੀਂ। ਯਾਰ ਮਿੱਤਰ ਸਗੇ ਸੰਬੰਧੀ ਉਦੋਂ ਤੱਕ ਤੇਰੇ ਕੋਲ ਨੇ ਜਦੋਂ ਤੱਕ ਦੌਲਤ ਹੈ, ਤੇਰੇ ਕੋਲ ਸੁੱਖ ਹੈ, ਖੁਸ਼ੀ ਦੀ ਘੜੀਆਂ ਨੇ ਤੇਰੇ ਕੋਲ, ਉਦੋਂ ਤੱਕ ਤੇਰੇ ਨੇੜੇ ਨੇੜੇ ਸਾਰੇ ਨੇ ਪਿਆਰ ਵਾਲੇ। ਉਦੋਂ ਤੱਕ ਤੇਰੇ ਨੇੜੇ ਸਾਰੇ ਤੈਨੂੰ ਨਜ਼ਰ ਆਣਗੇ। ਪਰ ਜਦੋਂ ਇਹ ਦੌਲਤ ਚਲੀ ਗਈ, ਖੁਸ਼ੀਆਂ ਚਲੀ ਗਈਆਂ, ਦੁੱਖ ਦਾ ਸਮਾਂ ਆ ਗਿਆ, ਉਦੋਂ ਫਿਰ ਤੈਨੂੰ ਆਪਣੇ ਚੁਫੇਰੇ ਕੋਈ ਵੀ ਨਜ਼ਰ ਨਹੀਂ ਆਏਗਾ। ਫਿਰ ਤੇ ਪਿਆਰ ਵਾਲੇ ਫੋਨ ਵੀ ਨਹੀਂ ਚੁੱਕਦੇ, ਸੱਚਾਈ ਹੈ, ਫੋਨ ਵੀ ਨਹੀਂ ਚੁੱਕਣਗੇ। ਸੁੱਖ ਹੈ, ਸਭ ਕੁਝ ਹੈ, ਦੌਲਤ ਹੈ, ਸਭ ਕੁਝ ਹੈ, ਪਰ ਦੂਜੇ ਪਾਸੇ ਪਾਤਸ਼ਾਹ ਜੀ ਕਹਿੰਦੇ ਨੇ ਜੇ ਸਹਾਰਾ ਹੀ ਤੂੰ ਰੱਬ ਦੇ ਨਾਮ ਨੂੰ ਬਣਾ ਲਿਆ, ਪਰਮਾਤਮਾ ਦੇ ਨਾਮ ਨੂੰ ਬਣਾ ਲਿਆ, ਫਿਰ ਦੁਨੀਆ ਦੀ ਕੋਈ ਲੋੜ ਹੀ ਨਹੀਂ, ਦੁਨੀਆ ਦੇ ਲੋਕਾਂ ਦੀ ਲੋੜ ਹੀ ਨਹੀਂ। ਗੁਰੂ ਨੇ ਆਪ ਹੀ ਕਿਰਪਾ ਕਰ ਦੇਣੀ ਹੈ, ਗੁਰੂ ਨੇ ਆਪ ਹੀ ਬਖਸ਼ਿਸ਼ਾਂ ਕਰ ਦੇਣੀਆਂ ਨੇ ਤੇਰੇ ਤੇ। ਸੋ ਬਸ ਗੁਰੂ ਨੂੰ ਸਹਾਰਾ ਬਣਾ, ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ, ਪਾਤਸ਼ਾਹ ਜੀ ਮੈਂ ਤੈਨੂੰ ਸਹਾਰਾ ਬਣਾਇਆ ਹੈ, ਤੇਰੇ ਚਰਨਾਂ ਦਾ ਓਟ ਆਸਰਾ ਲਿਆ, ਤੇਰੇ ਚਰਨਾਂ ਦੀ ਟੇਕ ਲਈ ਹੈ। ਧਰ ਜੀਅਰੇ ਇੱਕ ਟੇਕ ਤੂੰ ਲਾਏ ਬਿਡਾਨੀ ਆਸ। ਸਤਿਗੁਰਾਂ ਦੇ ਚਰਨਾਂ ਦੀ ਆਸ ਰੱਖ, ਦੁਨੀਆ ਦੀ ਆਸ ਰੱਖੇਗਾ ਧੋਖਾ ਖਾ ਜਾਏਗਾ। ਦੁਨੀਆ ਦੀ ਆਸ ਰੱਖੇਗਾ ਮਨ ਦੇ ਵਿੱਚ ਰੋਸ ਪੈਦਾ ਹੋ ਜਾਣਾ, ਕਿਉਂਕਿ ਦੁਨੀਆ ਨੇ ਧੋਖਾ ਦੇਣਾ ਹੈ। ਪਿਆਰ ਵਾਲੇ ਗੁਰੂ ਦੀ ਟੇਕ ਰੱਖੇਗਾ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ। ਪਾਤਸ਼ਾਹ ਜੀ ਵਾਰ-ਵਾਰ ਸਮਝਾਉਂਦੇ ਨੇ, ਹਰ ਰੋਜ਼ ਸਰਵਣ ਕਰਦੇ ਆ। ਉਹਦੇ ਚਰਨਾਂ ਦੀ ਟੇਕ ਰੱਖ ਜਿਹਦੇ ਚਰਨਾਂ ਦੇ ਵਿੱਚ ਸੁੱਖ ਹੈ, ਉਹਦੇ ਚਰਨਾਂ ਦਾ ਆਸਰਾ ਲੈ, ਜਿਹਦੇ ਚਰਨਾਂ ਦਾ ਆਸਰਾ ਲੈ ਕੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਕੋਈ ਮਨੁੱਖ ਕਿਸੇ ਨੂੰ ਸੁੱਖ ਦੇ ਹੀ ਨਹੀਂ ਸਕਦਾ ਪਿਆਰ, ਉਹ ਆਪ ਦੁੱਖਾਂ ਦੇ ਨਾਲ ਭਰਿਆ ਹੋਇਆ ਹੈ, ਉਹਦੀ ਜ਼ਿੰਦਗੀ ਆਪ ਦੁੱਖਾਂ ਦੇ ਨਾਲ ਭਰੀ ਹੋਈ ਹੈ। ਜੇ ਸੁੱਖ ਲੈਣਾ ਹੈ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ। ਤਾਈ ਪਾਤਸ਼ਾਹ ਜੀ ਕਹਿੰਦੇ ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਂ ਕੀ ਸਰਨੀ ਪਾਈਐ। ਸੁੱਖਾਂ ਦਾ ਦਾਤਾ ਤੇ ਗੁਰੂ ਹੈ, ਉਹਨੇ ਤੈਨੂੰ ਸੁੱਖ ਦੇਣੇ ਨੇ। ਕੱਲਾ ਰਹਿ ਜਾਏਗਾ ਜਿਸ ਗੁਰੂ ਤੋਂ ਦੂਰ ਭੱਜੇਗਾ, ਕਿਸੇ ਨੇ ਗੱਲ ਨਹੀਂ ਸੁਣਨੀ, ਕੋਈ ਗੱਲ ਕਰਨ ਵਾਲਾ ਨਹੀਂ ਨੇੜੇ ਹੋਏਗਾ, ਕਿਸੇ ਨੇ ਬਾਂਹ ਨਹੀਂ ਫੜਨੀ। ਪਾਤਸ਼ਾਹ ਜੀ ਕਹਿੰਦੇ ਤਿਨ ਦੁੱਖ ਨਾ ਕਬੂ ਉਤਰੈ ਸੇ ਜਮ ਕੈ ਵਸ ਪੜੀਆ। ਜਿਹੜੇ ਗੁਰੂ ਤੋਂ ਦੂਰ ਹੋ ਗਏ ਨੇ ਉਹਨਾਂ ਦਾ ਦੁੱਖ ਫਿਰ ਕਦੇ ਨਹੀਂ ਉਤਰਦਾ, ਉਹ ਦੁਖੀ ਰਹਿੰਦੇ ਨੇ।
ਸੁੱਖ ਉਹਨਾਂ ਕੋਲ ਆਂਦਾ ਹੀ ਕੋਈ ਨਹੀਂ। ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹ ਜਮਾਂ ਦੇ ਵੱਸ ਪੈ ਜਾਂਦੇ ਨੇ, ਜਨਮ ਜਨਮਾਂਤਰਾਂ ਦੇ ਗੇੜ ਦੇ ਵਿੱਚ ਪੈ ਜਾਂਦੇ ਨੇ। ਫਿਰ ਉਹਨਾਂ ਦਾ ਆਣਾ ਜਾਣਾ ਜਿਹੜਾ ਹੈ ਉਹ ਲੱਗਿਆ ਰਹਿੰਦਾ ਹੈ, ਉਹਨਾਂ ਦਾ ਪਾਰ ਉਤਾਰਾ ਨਹੀਂ ਹੁੰਦਾ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜਿਆ। ਪਰ ਜਿਨ੍ਹਾਂ ਨੇ ਗੁਰੂ ਨੂੰ ਹਿਰਦੇ ਦੇ ਅੰਦਰ ਵਸਾ ਲਿਆ, ਹਰ ਵੇਲੇ ਗੁਰੂ ਫਿਰ ਹਾਜ਼ਰ ਨਾਜ਼ਰ ਉਹਨਾਂ ਨੂੰ ਨਜ਼ਰ ਆਉਂਦਾ ਹੈ, ਉਹਨਾਂ ਦੇ ਨਾਲ। ਜਹ ਜਾਈਐ ਤਹਾਂ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ। ਜਿੱਥੇ ਵੀ ਉਹ ਜਾਏਗਾ ਫਿਰ ਗੁਰੂ ਨੇ ਨਾਲ ਨਿਕਲਣਾ ਹੈ, ਹਰ ਥਾਂ ਤੇ ਫਿਰ ਉਹਦੀ ਰਖਵਾਲੀ ਕਰਨੀ ਹੈ। ਰਾਖਾ ਏਕ ਹਮਾਰਾ ਸੁਆਮੀ ਸਗਲ ਘਟ ਰਾਖਾ ਅੰਤਰਜਾਮੀ। ਉਹਨੇ ਫਿਰ ਰਾਖੀ ਕਰਨੀ ਹੈ। ਪਾਤਸ਼ਾਹ ਜੀ ਕਹਿੰਦੇ ਨੇ ਜਿਨੀ ਰਾਵਿਆ ਪ੍ਰਭ ਆਪਣਾ, ਜਿਨ੍ਹਾਂ ਨੇ ਗੁਰੂ ਨੂੰ ਹਿਰਦੇ ਦੇ ਅੰਦਰ ਵਸਾ ਲਿਆ, ਉਹਨੂੰ ਜਪਿਆ, ਉਹਦੀ ਗੱਲ ਮੰਨੀ, ਫਿਰ ਹਰ ਵੇਲੇ ਗੁਰੂ ਸਹਾਈ ਹੁੰਦਾ ਹੈ। ਰਤਨ ਜਵੇਹਰ ਲਾਲ ਹਰ ਕੰਠ ਤਿੰਨਾ ਜੜਿਆ, ਉਹਨਾਂ ਨੂੰ ਘਾਟਾ ਵੀ ਫਿਰ ਕਿਸੇ ਚੀਜ਼ ਦਾ ਨਹੀਂ ਰਹਿ ਜਾਂਦਾ। ਆਮ ਤੌਰ ਤੇ ਮਨੁੱਖ ਕੀ ਕਰਦਾ ਹੈ? ਦੁਨੀਆ ਦੀ ਮਾਇਆ ਦੇ ਵਿੱਚ, ਦੁਨੀਆ ਦੀਆਂ ਮਸਤੀਆਂ ਦੇ ਵਿੱਚ, ਦੁਨੀਆ ਦੇ ਰੰਗਾਂ ਦੇ ਵਿੱਚ ਰੱਬ ਨੂੰ ਭੁੱਲਦਾ ਹੈ। ਭੁੱਲਦਾ ਕਿਉਂ ਹੈ? ਕਿਉਂਕਿ ਦੁਨੀਆ ਦੀ ਹੀ ਵਸਤੂਆਂ ਮੰਗਦਾ ਹੈ, ਕਦੇ ਰੱਬ ਨੂੰ ਮੰਗਿਆ ਹੀ ਨਹੀਂ। ਧੰਨ ਸੀ ਭਾਈ ਮਰਦਾਨਾ ਜੀ ਨੇ ਪਤਾ ਨਹੀਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਕਿੰਨਾ ਸਮਾਂ ਉਹਨਾਂ ਨੇ ਗੁਜ਼ਾਰ ਦਿੱਤਾ ਪਿਆਰ ਵਾਲੇ। ਕਦੇ ਨਹੀਂ ਕਿਹਾ ਪਾਤਸ਼ਾਹ ਜੀ ਮੈਨੂੰ ਧਨ ਚਾਹੀਦਾ ਹੈ, ਕਦੇ ਨਹੀਂ ਕਿਹਾ। ਜਦ ਕਿ ਘਰ ਦੇ ਵਿੱਚ ਪਰਿਵਾਰ ਵੀ ਸੀ, ਮਾਂ ਪਿਓ ਵੀ ਨੇ, ਧੀ ਪੁੱਤਰ ਵੀ ਘਰ ਦੇ ਵਿੱਚ ਨੇ, ਘਰ ਵਾਲੀ ਵੀ ਘਰ ਦੇ ਵਿੱਚ ਹੈ, ਕਦੇ ਨਹੀਂ ਕਿਹਾ ਧਨ ਚਾਹੀਦਾ ਹੈ। ਇੱਕ ਦਿਨ ਮੰਗਿਆ ਸੀ ਭਾਈ ਮਰਦਾਨੇ ਨੇ ਕਿ ਪਾਤਸ਼ਾਹ ਜੀ ਧੀ ਦਾ ਵਿਆਹ ਹੈ, ਮੈਂ ਜਾਵਾਂ ਘਰ, ਮੈਨੂੰ ਛੁੱਟੀ ਦਿਓ। ਜਾਣ ਲੱਗਿਆ ਫਿਰ ਪਿੱਛੇ ਮੁੜਿਆ ਆ। ਪਾਤਸ਼ਾਹ ਜੀ ਫਿਰ ਕਹਿੰਦੇ ਨੇ ਮਰਦਾਨਿਆ ਕੀ ਗੱਲ ਪਿੱਛੇ ਮੁੜਿਆ ਆ, ਜਾਣ ਲੱਗਾ ਸੀ? ਕਹਿੰਦੇ ਪਾਤਸ਼ਾਹ ਜੀ ਧੀ ਦਾ ਵਿਆਹ ਹੈ, ਸਾਰੀ ਜ਼ਿੰਦਗੀ ਤੇ ਤੁਹਾਡੇ ਨਾਲ ਗੁਜ਼ਾਰ ਦਿੱਤੀ ਹੈ, ਕੋਲ ਤੇ ਧੇਲਾ ਵੀ ਨਹੀਂ, ਕਿਵੇਂ ਵਿਆਹ ਕਰਾਂਗਾ? ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਸ ਵੇਲੇ ਬਚਨ ਸੀਗੇ, ਮਰਦਾਨਿਆ ਫਿਕਰ ਨਾ ਕਰ, ਜੇ ਲੜ ਗੁਰੂ ਨਾਨਕ ਦਾ ਫੜਿਆ ਹੈ ਫਿਰ ਪਰਵਾਹ ਵੀ ਨਹੀਂ ਕਰਨੀ। ਜੇ ਲੜ ਗੁਰੂ ਨਾਨਕ ਦਾ ਫੜਿਆ ਹੈ ਫਿਰ ਪਰਵਾਹ ਕਾਹਦੀ? ਤੇਰੀ ਧੀ ਦਾ ਵਿਆਹ ਐਵੇਂ ਹੋਏਗਾ ਜਿਵੇਂ ਰਾਜੇ ਮਹਾਰਾਜਿਆਂ ਦੀ ਧੀਆਂ ਦੇ ਵਿਆਹ ਹੁੰਦੇ ਨੇ। ਗੁਰੂ ਨੇ ਕਸਰ ਵੀ ਨਹੀਂ ਛੱਡੀ ਫਿਰ ਪਿਆਰ ਵਾਲੇ। ਬੜੀ ਸ਼ਾਨ ਸ਼ੌਕਤ ਦੇ ਨਾਲ ਭਾਈ ਮਰਦਾਨੇ ਦੀ ਧੀ ਦਾ ਵਿਆਹ ਵੀ ਹੋਇਆ ਹੈ। ਗੁਰੂ ਫਿਰ ਕਮੀ ਨਹੀਂ ਛੱਡਦਾ ਪਿਆਰ ਵਾਲੇ, ਸਭ ਕੁਝ ਦਿੰਦਾ ਹੈ, ਸਭ ਕੁਝ ਦਿੰਦਾ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੈ। ਜੋ ਵੀ ਆਪਾਂ ਫਿਰ ਮੰਗਦੇ ਹਾਂ, ਗੁਰੂ ਨੇ ਸਾਡੇ ਝੋਲੀ ਦੇ ਵਿੱਚ ਉਹ ਦਾਤਾਂ ਪਾ ਦੇਣੀਆਂ ਨੇ। ਪਰ ਮੰਗਣ ਤੋਂ ਪਹਿਲਾਂ ਉਹਦਾ ਨਾਮ ਮੰਗਣਾ ਪਵੇਗਾ, ਉਹਦੇ ਦਰ ਦੀ ਸੇਵਾ ਮੰਗਣੀ ਪਵੇਗੀ। ਕੱਲ੍ਹ ਆਪਾਂ ਨੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ। ਬਾਬਾ ਦੀਪ ਸਿੰਘ ਜੀ ਨੇ ਬਹੁਤ ਸੇਵਾ ਨਿਭਾਈ ਬਾਣੀ ਲਿਖਣ ਦੀ।
ਤੇ ਆਖਰ ਦੇ ਵਿੱਚ ਜਦੋਂ ਸਤਿਗੁਰਾਂ ਨੇ ਕਿਹਾ ਸੀ ਕਿ ਦੀਪ ਸਿੰਘ ਜੀ, ਚਾਹੀਦਾ ਕੀ ਹੈ, ਤੁਹਾਡੀ ਸੇਵਾ ਪ੍ਰਵਾਨ ਹੈ। ਭਾਈ ਮਨੀ ਸਿੰਘ ਜੀ ਵੀ ਕੋਲ ਨੇ, ਬਾਬਾ ਦੀਪ ਸਿੰਘ ਜੀ ਵੀ ਕੋਲ ਖਲੋਤੇ ਨੇ, ਦੋਵਾਂ ਨੇ ਇਹ ਸੇਵਾ ਨਿਭਾਈ ਸੀਗੀ। ਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਸੀ, ਪਾਤਸ਼ਾਹ ਜੀ, ਕੁਝ ਨਹੀਂ ਚਾਹੀਦਾ, ਬਸ ਇਹ ਸਿੱਖੀ ਸਿਦਕ ਜਿਹੜਾ ਹੈ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਵੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ, ਦੀਪਿਆ, ਸੀਸ ਵੱਢ ਜੇਗਾ ਪਰ ਕੇਸਾਂ ਸੁਆਸਾਂ ਦੇ ਨਾਲ ਨਿਭੇਗਾ। ਭਾਈ ਮਨੀ ਸਿੰਘ ਜੀ ਨੂੰ ਪੁੱਛਦੇ ਨੇ, ਤੁਹਾਨੂੰ ਕੀ ਚਾਹੀਦਾ? ਕਹਿੰਦੇ, ਪਾਤਸ਼ਾਹ ਜੀ, ਮੈਨੂੰ ਵੀ ਇਹੀ ਚਾਹੀਦਾ, ਦੁਨੀਆ ਦੀ ਦੌਲਤ ਤੇ ਕੰਮ ਨਹੀਂ ਆਉਣ ਵਾਲੀ, ਇੱਥੇ ਰਹਿ ਜਾਣੀ ਹੈ, ਮੇਰਾ ਸਿਦਕ ਜਿਹੜਾ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਮਨੀ ਸਿੰਘਾ, ਬੰਦ ਬੰਦ ਘਟ ਜੇਗਾ ਪਰ ਸਿੱਖੀ ਸਿਦਕ ਦੇ ਤੇ ਤੇਰਾ ਕੇਸਾਂ ਸੁਆਸਾਂ ਦੇ ਨਾਲ ਨਹੀਂ ਜਾਣਾ ਹੈ, ਬੰਦ ਬੰਦ ਘਟ ਜਾਣਾ ਹੈ। ਤੇ ਹੋਇਆ ਵੀ ਪਿਆਰ ਵਾਲੇ, ਬੰਦ ਬੰਦ ਭਾਈ ਮਨੀ ਸਿੰਘ ਜੀ ਦਾ ਵੀ ਕੱਟਿਆ ਗਿਆ, ਸਿਰ ਬਾਬਾ ਦੀਪ ਸਿੰਘ ਜੀ ਦਾ ਵੀ ਲੱਥਿਆ ਏ। ਦੁਸ਼ਮਣ ਹੈਰਾਨ ਸੀਗੇ, ਹੋ ਕੀ ਰਿਹਾ ਏ? ਪਹਿਲੀ ਗੱਲ ਤੇ ਅਸੀਂ ਤਾਂ ਹੈਰਾਨ ਸੀ, ਇਹ ਅੱਸੀ ਸਾਲਾਂ ਦਾ ਬਾਪੂ ਲੜ ਕਿਵੇਂ ਰਿਹਾ, ਅਸੀਂ ਜਵਾਨ, ਅਸੀਂ ਤੇ ਤਲਵਾਰ ਵੀ ਨਹੀਂ ਨਿਭਾ ਸਕਦੇ। ਦੂਜੀ ਹੈਰਾਨੀ ਦੀ ਗੱਲ ਉਦੋਂ ਹੋ ਗਈ, ਉਦੋਂ ਭਾਜੜਾਂ ਪੈ ਗਈਆਂ ਕਿ ਕਮਾਲ ਦਾ ਅੰਮ੍ਰਿਤ ਪਿਲਾਇਆ ਕਲਗੀਧਰ ਪਾਤਸ਼ਾਹ ਨੇ, ਇਹ ਬਿਨਾਂ ਸੀਸ ਤੋਂ ਹੀ ਲੜੀ ਜਾਂਦੇ ਨੇ, ਸੀਸ ਹਥੇਲੀ ਤੇ ਰੱਖ ਕੇ ਲੜੀ ਜਾਂਦੇ ਨੇ। ਇਹ ਕਿਵੇਂ ਦੀ ਆਬੇ ਹਯਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਨੂੰ ਪਿਲਾ ਦਿੱਤੀ ਹੈ, ਇਹਨਾਂ ਦਾ ਮੁਕਾਬਲਾ ਅਸੀਂ ਨਹੀਂ ਕਰ ਸਕਦੇ। ਇਹ ਗੁਰੂ ਦੀ ਬਖਸ਼ਿਸ਼ ਹੈ ਪਿਆਰ ਵਾਲਿਓ। ਸੇਵਾ ਦੇ ਵਿੱਚ, ਸਿਮਰਨ ਦੇ ਵਿੱਚ ਤਾਕਤ ਕਿੱਥੋਂ ਮਿਲੀ ਬਾਬਾ ਦੀਪ ਸਿੰਘ ਜੀ ਨੂੰ? ਗੁਰਬਾਣੀ ਤੋਂ ਮਿਲੀ ਹੈ, ਜਿਹਦੇ ਤੋਂ ਅਸੀਂ ਦੂਰ ਭੱਜਦੇ ਹਾਂ, ਨਹੀਂ ਸੁਣ ਸਕਦੇ ਘੰਟਾ ਅੱਧਾ ਘੰਟਾ ਬੈਠ ਕੇ ਆਪਾਂ ਪਿਆਰ ਵਾਲੇ। ਕੋਸ਼ਿਸ਼ ਕਰਿਆ ਕਰੋ, ਜਦੋਂ ਵੀ ਇਤਿਹਾਸ ਦੀ ਵਿਚਾਰ ਹੁੰਦੀ ਹੈ, ਗੁਰਬਾਣੀ ਦੀ ਵਿਚਾਰ ਹੁੰਦੀ ਹੈ, ਆ ਕੇ ਗੁਰੂ ਦੇ ਨੇੜੇ ਬੈਠਿਆ ਕਰੋ। ਇਹਦਾ ਪ੍ਰਭਾਵ ਸਿੱਧਾ ਸਾਡੀ ਜ਼ਿੰਦਗੀ ਤੇ ਪੈਂਦਾ ਹੈ, ਸਾਡੇ ਕਰਮਾਂ ਤੇ ਪੈਂਦਾ ਹੈ। ਮਾੜੇ ਕਰਮ ਵੀ ਸਾਡੇ ਚੰਗੇ ਹੋ ਜਾਂਦੇ ਨੇ ਜਦੋਂ ਸਾਡੇ ਅੰਦਰ ਸ਼ਬਦ ਵਸ ਜਾਂਦਾ ਹੈ, ਗੁਰਬਾਣੀ ਵਸ ਜਾਂਦੀ ਹੈ। ਪਾਤਸ਼ਾਹ ਜੀ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣ ਦਿੰਦੇ ਜਿਹੜੇ ਗੁਰੂ ਦੇ ਵੱਲ ਹੋ ਜਾਂਦੇ ਨੇ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਨੀ ਦਰ ਪੜਿਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਨੇ, ਮੈਨੂੰ ਇਹੋ ਜਿਹਿਆਂ ਦੀ ਧੂੜ ਚਾਹੀਦੀ ਹੈ ਜਿਹੜੇ ਗੁਰੂ ਦੇ ਸ਼ਰਨ ਦੇ ਵਿੱਚ ਆ ਗਏ ਨੇ, ਗੁਰੂ ਦੇ ਸ਼ਰਨ ਦੇ ਵਿੱਚ ਆ ਕੇ ਬਹਿ ਗਏ ਨੇ। ਇਹੋ ਜਿਹੇ ਜਿਹਿਆਂ ਦੇ ਚਰਨਾਂ ਦੀ ਧੂੜ ਮੈਨੂੰ ਮਿਲ ਜਾਵੇ, ਮੈਂ ਉਹਨਾਂ ਤੋਂ ਬਲਿਹਾਰਨੇ ਜਾਂਦਾ ਵਾਂ। ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜਿਆ। ਜਿਨ੍ਹਾਂ ਨੇ ਮੰਗਰ ਦੇ ਮਹੀਨੇ ਦੇ ਵਿੱਚ ਉਸ ਰੱਬ ਦਾ, ਪਰਮਾਤਮਾ ਦਾ ਨਾਮ ਜਪਿਆ, ਉਹਦਾ ਆਰਾਧਨ ਕੀਤਾ, ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਗੇੜ ਕੱਟੇ ਗਏ ਨੇ, ਉਹਨਾਂ ਦੀ ਚੁਰਾਸੀ ਕੱਟੀ ਜਾਂਦੀ ਹੈ। ਪਿਆਰ ਵਾਲੇ, ਬਹੁਤ ਸੋਹਣਾ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਭਾਈ ਜੁੜੀਏ।